ਇਹ ਪਿਛਲੇ 4 ਸਾਲਾਂ ਦੇ ਵਿੱਚ ਮੈਂ ਕਰੀਬ 7-8 ਹਜ਼ਾਰ ਦੇ ਕਰੀਬ ਰੁੱਖ ਲਾ ਤਾ, ਲਾ ਕੇ ਪਾਲਿਆ ਹੀ, ਉਹ ਤੁਹਾਡੇ ਸਾਹਮਣੇ ਹੀ ਹੈ। ਮੈਨੂੰ ਕੈਂਸਰ ਹੋ ਗਿਆ ਸੀ ਗਲੇ ਦਾ, ਤੀਸਰੀ ਸਟੇਜ ਸੀ ਭਾਜੀ। ਮੈਂ ਇੱਥੇ ਆਣ ਕੇ ਆਪਣਾ ਸਿਮਰਨ ਕੀਤਾ, ਸਾਰਾ ਕੁਝ ਇੱਥੇ ਕੀਤਾ। ਇਹਨਾਂ ਨੂੰ ਕਿਹਾ ਵੀ ਜੇ ਤੇ ਤੁਹਾਨੂੰ ਮੇਰੀ ਲੋੜ ਆ ਤੇ ਫਿਰ ਮੈਨੂੰ ਬਚਾ ਲਿਓ, ਤੇ ਜੇ ਨਹੀਂ ਲੋੜ ਤੇ ਫਿਰ ਸਤਿ ਸ੍ਰੀ ਅਕਾਲ। ਫਾਲਸਾ ਆ।
ਫਾਲਸਾ।
ਹਾਂਜੀ। ਆਪਣੇ ਕੋਲ ਲਸੂੜਾ ਹੈਗਾ ਵਾ, ਅਚਾਰ ਪਾਉਣ ਵਾਲੇ, ਜਿਹਦਾ ਲਸੂੜੇ ਦਾ ਅਚਾਰ ਪੈਂਦਾ। ਇੱਕ ਆਪਣੇ ਕੋਲ ਉਹ ਜਿਹੜਾ ਵੱਡਾ ਰੁੱਖ ਆ ਮਰਿੰਗੇ ਦਾ ਆ, ਜਿਹਦਾ ਬੜਾ ਚੱਲਣ ਡਿਆ ਵੀ ਮਰਿੰਗੇ, ਸੁਹੰਜਣਾ ਕਹਿੰਦੇ ਆ, ਮਰਿੰਗਾ ਪਾਊਡਰ।
ਹਾਂਜੀ, ਹਾਂਜੀ।
ਮੈਂ ਨਹੀਂ ਇਹਨਾਂ ਨੂੰ ਪਾਲਦਾ, ਇਹਨਾਂ ਮੈਨੂੰ ਪਾਲਿਆ।
ਵਾਹ, ਕਿਆ ਬਾਤ ਹੈ ਜੀ।
ਇੰਨਾ ਇਹਨਾਂ ਨਾਲ ਪਿਆਰ ਹੈ, ਮੈਂ ਜਦੋਂ ਇੱਥੇ ਆਉਣਾ ਨਾ ਤੇ ਮੇਰੀ ਰੂਹ ਖੁਸ਼ ਹੋ ਜਾਂਦੀ। ਜਿਹੜੇ ਰੁੱਖ ਆ, ਇਹਨਾਂ ਦਾ ਜੀਵਨ ਪਾਣੀ ਹੈ। ਇਹ ਕਹਿਣ ਦੀਆਂ ਗੱਲਾਂ, ਅਸੀਂ ਆਹ ਪਾਤਾ, ਜੇ ਪਾਤਾ, ਆਹ ਵੇਖ ਲਓ ਤੁਹਾਡੇ ਸਾਹਮਣੇ ਪਾਣੀ ਨਾਲ ਹੀ ਹੈ, ਦੋ ਟਾਈਮ ਪਾਣੀ ਪਾਈਦਾ। ਆਪਣਾ ਕੰਮ ਹੈ ਕੁਦਰਤ ਸਾਂਭਣਾ ਬਸ। ਅੱਛਾ। ਕੋਈ ਦਵਾਈ ਨਹੀਂ, ਕੋਈ ਸਿਉਂਕ ਨਹੀਂ, ਜਿੱਦਾਂ ਵੀ ਜਿਹੜਾ ਜੀਵ ਜੰਤੂ ਆਉਂਦਾ ਵਿੱਚ ਜੋ ਜੀ ਆਵੇ ਸੋ ਰਾਜੀ ਜਾਵੇ। ਵੀਰ ਜੀ, ਤੁਸੀਂ ਸਵੇਰੇ ਸਵੇਰੇ ਆਓਗੇ ਨਾ, ਤੁਹਾਨੂੰ ਅਸਲੀ ਜੰਨਤ ਇੱਥੇ ਦਿਖੂਗੀ।
ਵਾਤਾਵਰਣ ਦੀ ਸਾਂਭ ਸੰਭਾਲ ਵਾਸਤੇ ਲੋਕ ਬਹੁਤ ਸਾਰੇ ਕੰਮ ਕਰਦੇ ਨੇ ਤੇ ਕਈ ਵਾਰ ਕਈ ਜਥੇਬੰਦੀਆਂ ਇਸ ਦੇ ਵਿੱਚ ਬਹੁਤ ਮੋਹਰੀ ਹੋ ਕੇ ਅੱਗੇ ਆਉਂਦੀਆਂ ਨੇ, ਪਰ ਅੱਜ ਅਸੀਂ ਤੁਹਾਨੂੰ ਇੱਕ ਐਸੇ ਸ਼ਖਸ ਦੇ ਨਾਲ ਮਿਲਾਉਣ ਜਾ ਰਹੇ ਹਾਂ ਜੋ ਖੁਦ ਆਪਣੇ ਆਪ ਦੇ ਵਿੱਚ ਇੱਕ ਪ੍ਰੇਰਨਾ ਸਰੋਤ ਹੈ। ਤਾਂ ਉਸ ਵੱਲੋਂ ਆਪਣੇ ਪਿੰਡ ਨੂੰ ਹਰਾ ਭਰਾ ਕਰਨ ਦਾ ਕੰਮ ਕੀਤਾ ਗਿਆ ਔਰ ਆਪਣੇ ਪਿੰਡ ਦੇ ਵਿੱਚ 9000 ਦੇ ਕਰੀਬ ਦਰਖਤ, ਜਿਹਨੂੰ ਜੰਗਲ ਵੀ ਅਸੀਂ ਕਹਿੰਦੇ ਹਾਂ, ਉਹ ਲਗਾਏ ਗਏ। ਜੀ ਹਾਂ, ਗੱਲ ਸੁਣ ਕੇ ਤੁਹਾਨੂੰ ਹੈਰਾਨਗੀ ਹੋਏਗੀ, ਲੇਕਿਨ ਉਸ ਨੌਜਵਾਨ ਨੇ ਇਸ ਦੀ ਸ਼ੁਰੂਆਤ 2002 ਚ ਕੀਤੀ ਔਰ ਪਿਛਲੇ 22 ਸਾਲ ਤੋਂ ਇਹ ਕੰਮ ਕਰ ਰਿਹਾ ਹੈ। ਅੱਜ ਅਸੀਂ ਉਹਦੇ ਨਾਲ ਮੁਲਾਕਾਤ ਕਰਾਂਗੇ ਤੇ ਨਾਲੇ ਉਹ ਵਾਤਾਵਰਣ ਪ੍ਰੇਮੀ ਜਿਹੜੇ ਕਿ ਮਹਿਜ ਬੂਟੇ ਲਾਉਣ ਤੱਕ ਸੀਮਤ ਰਹਿੰਦੇ ਨੇ, ਪਰ ਉਹਨਾਂ ਨੂੰ ਵੀ ਇੱਕ ਸੁਨੇਹਾ ਹੈ ਕਿ ਉਹਦੇ ਤੋਂ ਬਾਹਰ ਨਿਕਲੋ। ਸਿਰਫ ਕਮੈਂਟ ਕਰਨ ਦੇ ਨਾਲ ਜਿਹੜਾ ਹੈ ਉਹ ਵਾਤਾਵਰਣ ਠੀਕ ਨਹੀਂ ਹੋਣਾ, ਵਾਤਾਵਰਣ ਠੀਕ ਕਰਨ ਵਾਸਤੇ ਕੰਮ ਕਰਨਾ ਪਊਗਾ। ਗੁਰਦੇਵ ਸਿੰਘ ਸੋਨੂ ਤੁਸੀਂ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ, ਜੋ ਕਿ ਆਪਣੇ ਜੰਗਲ 'ਚ ਕੰਮ ਕਰ ਰਹੇ ਨੇ। ਜੰਗਲ ਇਸ ਕਰਕੇ ਕਹਿ ਰਹੇ ਹਾਂ ਕਿ ਪਿੰਡ ਦੇ ਵਿੱਚ ਹੀ ਇਹਨਾਂ ਨੇ ਇਹਦੇ ਵੱਲੋਂ ਜੰਗਲ ਤਿਆਰ ਕੀਤਾ ਗਿਆ ਹੈ ਔਰ ਪੰਜਾਬ ਦੀ ਜਿਹੜੀ 36 ਜਿਹੜੀਆਂ ਜੜੀ ਬੂਟੀਆਂ ਨੇ ਜਾਂ ਜਿਹੜੇ ਦਰਖਤ ਨੇ ਜਿਹੜੇ ਪੰਜਾਬ 'ਚ ਲੱਗਦੇ ਨੇ, ਉਹਨਾਂ ਨੂੰ ਇੱਥੇ ਲਾ ਰਹੇ ਨੇ। ਤਾਂ ਬਾਈ ਨਾਲ ਗੱਲਬਾਤ ਕਰਾਂਗੇ। ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਲੱਗੇ ਹੋ ਭਾਜੀ ਸਵੇਰੇ ਸਵੇਰੇ?
ਹਾਂਜੀ ਵੀਰ ਜੀ, ਲੱਗੇ ਜੀ। ਅੱਛਾ। 5 ਵਜੇ ਆ ਜਾਈਦਾ ਵੀਰ ਜੀ। ਅੱਛਾ। ਗੁਰੂ ਰਾਮਦਾਸ ਨੇ ਡਿਊਟੀ ਲਾਈ ਆ।
ਅੱਛਾ ਜੀ।
ਹਾਂਜੀ, ਕਰੀ ਜਾਈਦੀ ਬਸ।
ਅੱਛਾ ਬਾਈ ਜੀ, ਥੋੜ੍ਹੀ ਗੱਲਬਾਤ ਕਰਾਂਗੇ ਕਿ ਇੱਕ ਬੜਾ ਨਾ ਚਿੰਤਾ ਦਾ ਵਿਸ਼ਾ ਬਣ ਗਿਆ ਅੱਜ ਦੇ ਸਮਾਜ ਦੇ ਵਿੱਚ। ਅਗਰ ਗੱਲ ਕਰੀਏ ਤਾਂ ਬਹੁਤ ਚਿੰਤਾ, ਹਰ ਕੋਈ ਵਾਤਾਵਰਣ ਪ੍ਰੇਮੀ ਚਿੰਤਾ ਲੈਂਦਾ। ਕਈ ਤੇ ਸਿਰਫ ਕਮੈਂਟਾਂ ਤੱਕ ਸੀਮਤ ਹੋ ਜਾਂਦੇ ਨੇ, ਕਈ ਦੋ ਬੂਟੇ ਲਾ ਕੇ ਸੀਮਤ ਹੋ ਜਾਂਦੇ ਨੇ। ਹਾਂਜੀ। ਤੁਹਾਡੇ ਜੀਵਨ ਦੀ ਸ਼ੁਰੂਆਤ ਕਿਵੇਂ ਹੋਈ?
ਵੀਰ ਜੀ, ਮੈਂ 2002 ਤੋਂ ਸਟਾਰਟ ਕੀਤਾ ਸੀ, ਥੋੜ੍ਹੇ ਥੋੜ੍ਹੇ ਲਾਉਂਦਿਆਂ ਲਾਉਂਦਿਆਂ ਫਿਰ ਇਹਦੀ ਤੱਕ ਪਹੁੰਚੇ ਆ। ਗੁਰੂ ਰਾਮਦਾਸ ਨੇ ਜਿੱਦਾਂ ਜਿੱਦਾਂ ਸਮਰੱਥ ਬਖਸ਼ੀ ਗਏ, ਉੱਦਾਂ ਉੱਦਾਂ ਆਪਾਂ ਵਧੀ ਗਏ। ਇਹ ਪਿਛਲੇ 4 ਸਾਲਾਂ ਦੇ ਵਿੱਚ ਮੈਂ ਕਰੀਬ 7-8 ਹਜ਼ਾਰ ਦੇ ਕਰੀਬ ਰੁੱਖ ਲਾਤਾ, ਲਾ ਕੇ ਪਾਲਿਆ ਹੀ, ਉਹ ਤੁਹਾਡੇ ਸਾਹਮਣੇ ਹੀ ਆ।
ਅੱਛਾ।
ਮਤਲਬ ਲਾਉਣ ਤੇ ਸੀਮਤ ਨਹੀਂ ਰਹੀਦਾ, ਜਿਹੜਾ ਬੂਟਾ ਲਾਈਦਾ ਉਹਨੂੰ ਗੋਦ ਹੀ ਲਈਦਾ ਆਪਣੇ ਬੱਚਿਆਂ ਵਾਂਗੂ। ਬੱਚਿਆਂ ਵਾਂਗੂ ਪਾਲੀਦਾ, ਬੱਚਿਆਂ ਵਾਂਗੂ ਸਾਂਭ ਸੰਭਾਲ ਕਰੀਦੀ ਹੈ। ਬਲਕਿ ਚਲੋ ਮੇਰਾ 4 ਕੁ ਮਹੀਨੇ ਥੋੜਾ ਪਿੱਛੇ ਵਿੱਚ ਮੈਂ ਢਿੱਲਾ ਵੀ ਹੋ ਗਿਆ। ਮੈਨੂੰ ਕੈਂਸਰ ਹੋ ਗਿਆ ਸੀ ਗਲੇ ਦਾ, ਤੀਸਰੀ ਸਟੇਜ ਸੀ ਭਾਜੀ। ਮੈਂ ਇੱਥੇ ਹੀ ਆਣ ਕੇ ਆਪਣਾ ਸਿਮਰਨ ਕੀਤਾ, ਸਾਰਾ ਕੁਝ ਇੱਥੇ ਹੀ ਕੀਤਾ। ਇਹਨਾਂ ਨੂੰ ਕਿਹਾ ਵੀ ਜੇ ਤੇ ਤੁਹਾਨੂੰ ਮੇਰੀ ਲੋੜ ਆ ਤੇ ਫਿਰ ਮੈਨੂੰ ਬਚਾ ਲਿਓ, ਤੇ ਜੇ ਨਹੀਂ ਲੋੜ ਤੇ ਫਿਰ ਸਤਿ ਸ੍ਰੀ ਅਕਾਲ ਹੀ ਆ ਆਪਣੀ।
ਸਤਿ ਸ੍ਰੀ ਅਕਾਲ।
ਹਾਂ, ਤੇ ਉਹ ਫਿਰ ਇਹਨਾਂ ਨੇ
ਮੈਂ ਇੱਕ ਸਵਾਲ ਇਹ ਕਰ ਰਿਹਾ ਸੀ ਕਿ 2002 ਚ ਵੀ ਉੱਦਮ ਸਦਕਾ ਕਿਵੇਂ ਆਇਆ? ਨਹੀਂ ਤੇ ਬਹੁਤ ਸਾਰੇ ਲੋਕ ਨੇ ਕਹਿੰਦੇ ਠੀਕ ਹੈ ਜੀ, ਦਰਖਤ ਹੋਣਾ ਚਾਹੀਦਾ।
ਹਾਂਜੀ ਹਾਂਜੀ।
ਉਹ ਸਾਡੀ ਇੱਕ ਕਹਾਵਤ ਹੈ, ਕਹਿੰਦੇ ਭਗਤ ਸਿੰਘ ਜੰਮੇ ਪਰ ਸਾਡੇ ਘਰ ਨਾ ਜੰਮੇ, ਗੁਆਂਢੀਆਂ ਦੇ ਘਰ ਜੰਮੇ।
ਸਹੀ ਗੱਲ।
ਮਿਹਨਤ ਕਰਨਾ ਕੋਈ ਨਹੀਂ ਚਾਹੁੰਦਾ, ਪਰ ਕਮੈਂਟ ਜਾਂ ਆਪਣੇ ਰਾਏ ਸਾਰੇ ਦੇਣਾ ਚਾਹੁੰਦੇ ਆ।
ਵੀਰ ਜੀ, ਜਦੋਂ ਸਟਾਰਟ ਕੀਤੀ, ਫੋਟੋਆਂ ਪਾਈ ਦੀਆਂ ਫੇਸਬੁੱਕ ਤੇ, ਤੇ ਉਹ ਮੈਨੂੰ ਵੀ ਆਉਂਦੇ ਕਮੈਂਟ, ਕਹਿੰਦੇ ਕਿ ਚਾਰ ਕੁ ਰੁੱਖ ਲਾ ਕੇ ਪਤਾ ਨਹੀਂ ਕੀ ਕਰ ਦੇਣਾ ਇਹਨੇ, ਕਿਹੜਾ ਪਹਾੜ ਥੰਮ ਦੇਣਾ। ਮੈਂ ਕਿਹਾ ਚਲੋ ਜਦੋਂ ਪਹਾੜ ਥੰਮਾਂਗੇ ਫਿਰ ਤੁਹਾਨੂੰ ਦੱਸਾਂਗੇ।
ਅੱਛਾ।
ਤੇ ਹੁਣ ਅੱਜ ਤੁਹਾਡੇ ਸਾਹਮਣੇ ਹੀ ਆ ਪਹਾੜ ਥੰਮੇ।
2002 ਚ ਕਿਵੇਂ ਸ਼ੁਰੂਆਤ, ਕਿੰਨਾ ਕੁ ਬੂਟਾ ਵੈਸੇ ਹੀ ਲਾਇਆ ਬੂਟਾ ਇੱਕ ਅੱਧਾ?
2002 ਚ ਆਪਣੇ ਆਹ ਜਿਹੜੇ ਵੱਡੇ ਦਰਖਤ ਆ, ਆਪਣੇ ਟੈਂਕੀ ਵਾਲਾ ਸੀ ਵੀਰ, ਉਹਦੇ ਨਾਲ ਲਾ ਕੇ, ਉਹਦੇ ਨਾਲ ਸ਼ੁਰੂ ਕੀਤਾ, ਸ਼ੁਰੂਆਤ ਕੀਤੀ। ਫਿਰ ਆਪਣੇ ਟੀਚਰ ਨੇ ਹਰਭਜਨ ਸਰ ਆ, ਮਾਸਟਰ ਬਲਦੇਵ ਸਿੰਘ ਆ, ਆਹ ਵੀਰ ਖਲੋਤੇ ਸਾਹਮਣੇ ਨਾਲ ਇਹਨਾਂ ਦੇ ਇਹਨਾਂ ਦੇ ਨਾਲ।
ਵੀਰ ਵੀ ਦਿਖਾ ਦਿਓ ਜੀ ਸਾਰੇ। ਗੁਰਦੇਵ ਕੱਲਾ ਨਹੀਂ ਜੇ, ਗੁਰਦੇਵ ਦੇ ਨਾਲ ਵੀਰ ਵੀ ਨੇ।
ਵੀਰ ਵੀ, ਹਾਂਜੀ, ਇਹ ਆਪਣੇ ਨਾਲ
ਵੀਰਾਂ ਨਾਲ ਵੀ ਗੱਲਬਾਤ ਕਰਦੇ ਆਂ, ਪਰ ਪਹਿਲੇ ਵੱਡੇ ਵੀਰ ਨਾਲ ਗੱਲਬਾਤ ਕਰ ਲਈਏ। ਅੱਛਾ, ਤੇ ਫੇਰ ਕਿਵੇਂ ਇਹਨਾਂ ਨਾਲ ਯਾਰੀ ਦੋਸਤੀ ਜੀ?
ਯਾਰੀ ਦੋਸਤੀ ਜੀ ਵੀਰ ਜੀ, ਇਹ ਆਪਣੇ ਭਰਾ ਹੀ ਨੇ, ਇਹਨਾਂ ਨੇ ਮਤਲਬ ਬਹੁਤ ਸਹਿਯੋਗ ਦਿੱਤਾ, ਨਾਲ ਲਵਾ ਦਿੰਦੇ ਨੇ ਮੇਰੇ ਜਦੋਂ ਮਤਲਬ ਪਾਲੀ ਦੇ ਆਪ ਹੀ ਆ ਸਾਰਾ ਪਾਣੀ ਧਾਣੀ ਦਾ ਸਿਸਟਮ ਸਾਰਾ ਆਪ ਹੀ।
ਇੱਕ ਨਾ ਮੈਂ ਸਵਾਲ ਇੱਥੇ ਕਰਾਂਗਾ, ਕਿਉਂਕਿ ਸਭ ਤੋਂ ਔਖਾ ਕੰਮ ਹੁੰਦਾ ਕਿ ਇਹਨਾਂ ਦਰਖਤਾਂ ਨੂੰ ਪਾਲਣਾ। ਬੂਟੇ ਮੇਰੇ ਵੱਲੋਂ, ਮੈਂ ਤੁਹਾਨੂੰ ਦੱਸਿਆ, ਬੂਟੇ ਬਹੁਤ ਮਿਲ ਜਾਂਦੇ ਨੇ, ਲੋਕ ਲਾ ਕੇ ਸੜਕਾਂ ਤੇ ਗਾਇਬ ਹੋ ਜਾਂਦੇ ਨੇ।
ਹਾਂਜੀ, ਹਾਂਜੀ।
ਬਾਅਦ ਚ ਜਾਂ ਤਾਂ ਉਹਨਾਂ ਨੂੰ ਕੁੱਤੇ ਖਾਂਦੇ ਆ ਜਾਂ ਗਾਵਾਂ ਖਾਂਦੀਆਂ ਤੇ ਜਾਂ ਕੇਅਰ ਟੇਕਿੰਗ ਨਹੀਂ ਹੁੰਦੀ, ਤਾਂ ਬੂਟੇ ਮਰ ਜਾਂਦੇ ਨੇ।
ਹਾਂਜੀ, ਹਾਂਜੀ।
ਤੁਸੀਂ ਇਹਦੇ ਵਾਸਤੇ ਕੀ ਪਲਾਨ ਕੀਤਾ?
ਪਲਾਨ ਵੀਰ ਜੀ, ਪਹਿਲੋਂ ਤੇ ਜਦੋਂ ਲਾਏ ਸੀ ਰੁੱਖ, ਸਰਪੰਚ ਸਾਹਿਬ ਦੇ ਸਹਿਯੋਗ ਨਾਲ, ਬਲਵਿੰਦਰ ਸਿੰਘ ਸਰਪੰਚ ਨੇ ਆਪਣੇ, ਉਹਨਾਂ ਪੰਚਾਇਤ ਦੀ ਪੈਲੀ ਲਿਖ ਕੇ ਦਿੱਤੀ ਆਪਾਂ ਨੂੰ ਕਿ ਇਹਦੇ ਵਿੱਚ ਆਪਾਂ ਲਾ ਸਕਦੇ। ਫਿਰ ਈਕੋ ਸਿੱਖ ਦੇ ਨਾਂ ਤੇ ਆਪਾਂ ਨਾਲ ਰਲ ਕੇ ਉਹਨਾਂ ਦੇ ਲਾਏ ਸਾਰੇ ਦਰਖਤ। ਫਿਰ ਉਹਨਾਂ ਸਰਪੰਚ ਸਾਹਿਬ ਨਾਲ ਗਰਾਊਂਡ ਦੇ ਚਾਰ ਚੁਫੇਰੇ ਚਾਰ ਦੀਵਾਰੀ, ਤੁਹਾਨੂੰ ਬਾਅਦ ਚ ਉੱਧਰ ਵੀ ਖੜਦੇ ਗਰਾਊਂਡ 'ਚ, ਚਾਰ ਦੀਵਾਰੀ ਕਰਾ ਕੇ ਦਿੱਤੀ ਸਰਪੰਚ ਸਾਹਿਬ ਨੇ।
ਤੇ ਇੱਥੇ ਹੁਣ ਕਿਹੜੇ ਕਿਹੜੇ ਬੂਟੇ ਲੱਗੇ ਆ?
ਇੱਥੇ 36 ਪ੍ਰਕਾਰ ਦੇ ਬੂਟੇ ਜੇ, ਜਿੱਦਾਂ ਆਹ ਫਾਲਸਾ ਆ।
ਕਿੱਥੇ ਦਿਖਾਓਗੇ ਜੀ?
ਆਹ ਫਾਲਸਾ ਲੱਗਾ ਜੀ, ਆਹ ਵੇਖੋ।
ਤਾਂ ਫਾਲਸੇ ਦੇ ਬੂਟੇ।
ਹਾਂਜੀ, ਫਾਲਸਾ ਆ।
ਫਾਲਸਾ।
ਹਾਂਜੀ। ਆਪਣੇ ਕੋਲ ਲਸੂੜਾ ਹੈਗਾ ਵਾ, ਅਚਾਰ ਪਾਉਣ ਵਾਲੇ, ਜਿਹਦਾ ਲਸੂੜੇ ਦਾ ਅਚਾਰ ਪੈਂਦਾ। ਇੱਕ ਆਪਣੇ ਕੋਲ ਉਹ ਜਿਹੜਾ ਵੱਡਾ ਰੁੱਖ ਆ ਮਰਿੰਗੇ ਦਾ ਆ, ਜਿਹਦਾ ਬੜਾ ਚੱਲਣ ਡਿਆ ਵੀ ਮਰਿੰਗੇ, ਸੁਹੰਜਣਾ ਕਹਿੰਦੇ, ਮਰਿੰਗਾ ਪਾਊਡਰ।
ਹਾਂਜੀ, ਹਾਂਜੀ।
ਤੇ ਕਦਮ ਦੇ ਆ, ਉਹ ਵੇਖੋ ਉੱਚਾ ਇੱਕ। ਅੱਛਾ। ਇਹ ਮਲਈ ਬੇਰ ਆ, ਆਹ ਵੇਖੋ।
ਅੱਛਾ ਭਾਜੀ, ਫਿਰ ਇਹਦੀ ਸਾਰੀ ਫਿਰ ਕੇਅਰ ਟੇਕਿੰਗ ਕਿਵੇਂ ਕਰਦੇ ਹੋ? ਇਕੱਲੇ ਬੂਟੇ ਲਾਉਣ ਤੱਕ ਨਹੀਂ, ਕਿਉਂਕਿ ਇਹਨਾਂ ਨੂੰ ਪਾਣੀ ਵੀ ਚਾਹੀਦਾ ਹੁੰਦਾ ਹੈ, ਬਹੁਤ ਚੀਜ਼ਾਂ।
ਵੀਰ ਜੀ, ਚਲੋ ਗੁਰੂ ਰਾਮਦਾਸ ਨੇ ਸਾਹ ਬਖਸ਼ੇ ਆ, ਮੈਂ ਸਾਰੀ ਦਿਹਾੜੀ ਮੈਂ ਇਹਨਾਂ 'ਚ ਰਹਿੰਦਾ। ਇੱਕ ਮੁੰਡਾ ਮੇਰੇ ਨਾਲ ਗੁਰਪ੍ਰੀਤ, ਉਹ ਘਰ ਗਿਆ ਥੋੜ੍ਹਾ।
ਅੱਛਾ।
ਹਾਂਜੀ, ਉਹ ਨਾਲ ਵਿਚਾਰਾ ਮੇਰੇ ਨਾਲ ਪਾਣੀ ਸਾਰੀ ਦਿਹਾੜੀ ਮੈਂ ਤੇ ਉਹ ਦੋਨੇ ਜਣੇ ਪਾਣੀ ਮਤਲਬ ਇੱਕ ਪਾਸਿਓਂ ਪਾ ਕੇ ਆਈਦਾ ਤੇ ਦੂਸਰੀ ਸਾਈਡ ਦੋ ਤਿੰਨਾਂ ਦਿਨਾਂ ਨੂੰ ਮਤਲਬ ਸੁੱਕ ਜਾਂਦੀ।
ਜੀ।
ਐਦਾਂ ਸਾਰੀ ਦਿਹਾੜੀ ਨਿਕਲ ਜਾਂਦੀ ਆ। ਉਹ ਕੁਛ ਮਨਰੇਗਾ ਦੇ ਸਹਿਯੋਗ ਦੇ ਨਾਲ, ਮਨਰੇਗਾ ਦਾ ਕੰਮ ਵੀ ਮੈਨੂੰ ਦਿੱਤਾ ਮੰਤਰੀ ਸਾਹਿਬ ਨੇ, ਕੁਲਦੀਪ ਸਿੰਘ ਧਾਰੀਵਾਲ ਨੇ। ਅੱਜ ਜਦੋਂ ਦੀ ਸਰਕਾਰ ਬਣੀ, ਉਹਨਾਂ ਫਿਰ ਖੁਸ਼ ਹੋ ਕੇ ਦਿੱਤਾ ਵੀ ਮਤਲਬ ਮੁੰਡਾ ਬੂਟੇ ਲਾਉਂਦਾ ਤੇ ਇਹਨਾਂ ਕੋਲ ਬੂਟੇ ਹੀ ਲਵਾਉਣੇ ਮਨਰੇਗਾ ਵਾਲਿਆਂ ਕੋਲ।
ਅੱਛਾ, ਤੇ ਪਿੰਡ 'ਚ ਹੀ ਲਾ ਤਾ?
ਪਿੰਡ 'ਚ ਹੀ ਲਾ ਤਾ, ਹਾਂਜੀ।
ਅੱਛਾ, ਤੇ ਫਿਰ ਭਾਜੀ ਇੰਨਾ ਸਮਾਂ ਕਿਵੇਂ ਦੇ ਪਾਉਂਦੇ ਹੋ? ਅੱਜ ਕੱਲ੍ਹ ਤੇ ਲੋਕ ਇੱਕ ਗੱਲ ਕਹਿੰਦੇ, "ਨਹੀਂ ਭਾਜੀ, ਟਾਈਮ ਟੂਮ ਨਹੀਂ ਗਾ, ਸਵੇਰ ਵੇਲੇ ਜਰਾ ਅੱਧਾ ਪੌਣਾ ਘੰਟਾ ਲਵਾਉਣਾ।"
ਸਮਾਂ ਭਾਜੀ ਮੈਂ ਨਹੀਂ ਇਹਨਾਂ ਨੂੰ ਦਿੰਦਾ, ਮੈਂ ਤੁਹਾਨੂੰ ਅੱਗੇ ਵੀ ਗੱਲ ਕਰ ਚੁੱਕਿਆ ਕਿ ਮੈਂ ਨਹੀਂ ਇਹਨਾਂ ਨੂੰ ਪਾਲਦਾ, ਇਹਨਾਂ ਮੈਨੂੰ ਪਾਲਿਆ।
ਵਾਹ, ਕਿਆ ਬਾਤ ਹੈ ਜੀ।
ਇੰਨਾ ਇਹਨਾਂ ਨਾਲ ਪਿਆਰ ਹੈ, ਮੈਂ ਜਦੋਂ ਇੱਥੇ ਆਉਣਾ ਨਾ ਤੇ ਮੇਰੀ ਰੂਹ ਖੁਸ਼ ਹੋ ਜਾਂਦੀ ਵੀ ਪਤਾ ਨਹੀਂ ਕਿੱਥੇ ਚਲੇ ਗਏ ਆ। ਅਸਲੀ ਸਵਰਗ ਇਹੀ ਆ, ਕੁਦਰਤ ਨਾਲ ਪਿਆਰ ਕਰੋ। ਗੁਰੂ ਨਾਨਕ ਸਾਹਿਬ ਨੇ ਵੀ ਲਿਆ, "ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ", ਪਰ ਆਪਾਂ ਇਹਨਾਂ ਲਫ਼ਜ਼ਾਂ ਨੂੰ ਜਾਣਦੇ ਨਹੀਂ। ਇਹ ਡੂੰਘਿਆਈ 'ਚ ਕੋਈ ਜਾਂਦਾ ਹੀ ਨਹੀਂ, ਇਹਨੂੰ ਕੋਈ ਪੜ੍ਹਦਾ ਹੀ ਨਹੀਂ।
ਲੋਕੀ ਤੇ ਕੱਟ ਕੱਟ ਸੁੱਟੀ ਜਾਂਦੇ।
ਕੱਟ ਕੱਟ ਸੁੱਟੀ ਜਾਂਦੇ ਆ ਬਸ। ਤੁਸੀਂ ਆਮ ਵੇਖ ਲਿਓ ਸੜਕਾਂ ਦੇ ਉੱਤੇ ਸਾੜ ਦੇਣਗੇ, ਕੱਟ ਦੇਣਗੇ। ਤੇ ਬਸ ਇਹੋ ਹੀ ਆ, ਮਤਲਬ ਆਮ ਸਾਰੀਆਂ ਪ੍ਰਜਾਤੀਆਂ ਜਿੰਨੀਆਂ ਜਾਨਵਰ, ਪਸ਼ੂ ਕੁਦਰਤ ਨਾਲ ਪਿਆਰ ਕਰਦੇ, ਸਿਰਫ ਇੱਕ ਇਨਸਾਨ ਆ ਜਿਹੜਾ ਕੁਦਰਤ ਨਾਲ ਪਿਆਰ ਨਹੀਂ ਕਰਦਾ। ਵਰਤਦੇ ਆਂ ਸਾਰੀਆਂ ਚੀਜ਼ਾਂ ਕੁਦਰਤ ਦੀਆਂ, ਪਰ ਕੁਦਰਤ ਨਾਲ ਪਿਆਰ ਨਹੀਂ ਕਰਦੇ।
ਅੱਛਾ, ਇਹਨਾਂ ਬੂਟੇ ਲਾਉਣ ਦੀ ਫਿਰ ਨੌਲੇਜ ਕਿੱਥੋਂ ਲਿੱਤੀ ਕਿ ਇਹ ਬੂਟੇ ਹੀ ਲੱਗਣੇ ਚਾਹੀਦੇ ਨੇ? ਨਹੀਂ ਤਾਂ ਕੋਈ ਵੀ ਬੰਦਾ ਬੋਹੜ ਲਾਉਂਦਾ, ਕਹਿੰਦੇ ਠੀਕ ਹੈ ਜੀ, ਇਹਨੂੰ ਲਾ ਤਾ ਵਾ, ਠੀਕ ਹੈ ਜੀ।
ਨੌਲੇਜ ਵੀ ਜੀ ਤੁਹਾਡੇ ਸਾਹਮਣੇ, ਜਦੋਂ ਆਪਾਂ ਘਰ ਗੱਡੀ ਲਿਆਉਣੇ, ਕੋਈ ਮਾੜਾ ਮੋਟਾ ਨਹੀਂ ਜਾਚ ਹੁੰਦੀ, ਜਦੋਂ ਆਪਾਂ ਚਲਾਉਣ ਲੱਗ ਜਾਂਦੇ, ਆਟੋਮੈਟਿਕਲੀ ਜਾਚ ਆਉਂਦੀ ਜਾਂਦੀ। ਇਦਾਂ ਜਿਉਂ ਮੈਂ ਲਾਉਣੇ ਸ਼ੁਰੂ ਕੀਤੇ ਆ, ਆਟੋਮੈਟਿਕਲੀ ਸਾਰੀ ਨੌਲੇਜ ਵੀ ਆਪੇ ਆਈ ਗਈ ਜੀ। ਹੁਣ ਮੈਂ ਆਹ ਨਰਸਰੀ ਤਿਆਰ ਕਰਨ ਲੱਗਾ ਆਪਣੀ।
ਅੱਛਾ ਜੀ।
ਖੁਦ ਹੀ ਬੂਟੇ ਤਿਆਰ ਕਰਿਆ ਕਰਨੇ, ਖੁਦ ਹੀ ਪਾਲਿਆ ਕਰਨੇ, ਮਤਲਬ ਖੁਦ ਹੀ ਲਾਇਆ ਕਰਨੇ ਸਾਰਾ ਕੁਛ।
ਅੱਛਾ, ਕਰਨੀ ਸੇਵਾ ਹੀ ਹੈ।
ਸੇਵਾ ਹੀ, ਹਾਂਜੀ।
ਜੀਵਨ ਲਾ ਤਾ ਲੇਖੇ।
ਜੀਵਨ ਲਾ ਤਾ ਲੇਖੇ ਜੀ।
ਅੱਛਾ, ਤੇ ਫਿਰ ਭਾਜੀ ਇਹਦਾ ਕੋਈ ਖਰਚਾ ਵੀ ਆਂਦਾ ਹੋਊਗਾ, ਉਹ ਖਰਚ ਫਿਰ ਕਿਵੇਂ ਕੀਤਾ ਜਾਂਦਾ ਹੈ? ਜਿਸ ਤਰ੍ਹਾਂ ਕੋਈ ਬੂਟਾ ਹੀ ਹੈ ਜਾਂ ਕਿਸੇ ਪਲਾਂਟ ਦੀ ਕੋਈ ਮੈਡੀਸਿਨ ਹੈ, ਉਹਦੇ ਉੱਤੇ ਪਾਣੀ ਹੈ, ਕੁਝ ਵੀ ਪਾਣਾ?
ਨਹੀਂ ਨਹੀਂ ਵੀਰ ਜੀ, ਇਹਨਾਂ ਨੂੰ ਮੈਡੀਸਿਨ ਕੋਈ ਨਹੀਂ, ਸਿਰਫ ਪਾਣੀ ਪਾਈਦਾ ਇਹਨਾਂ ਨੂੰ। ਮੈਂ ਐਵੇਂ ਤੁਹਾਨੂੰ ਕਹਾਂ, ਕੋਈ ਖਾਦ ਨਹੀਂ, ਕੋਈ, ਇਹਨਾਂ ਦਾ ਜੀਵਨ ਅਸਲ ਪਾਣੀ ਹੈ। ਜਿਹੜੇ ਰੁੱਖ ਹੈ, ਇਹਨਾਂ ਦਾ ਜੀਵਨ ਪਾਣੀ ਹੈ। ਇਹ ਕਹਿਣ ਦੀਆਂ ਗੱਲਾਂ, ਅਸੀਂ ਆਹ ਪਾਤਾ, ਜੇ ਪਾਤਾ, ਆਹ ਵੇਖ ਲਓ ਤੁਹਾਡੇ ਸਾਹਮਣੇ ਪਾਣੀ ਨਾਲ ਹੀ ਹੈ, ਦੋ ਟਾਈਮ ਪਾਣੀ ਪਾਈਦਾ। ਬਸ ਇਹਨਾਂ ਦਾ ਜੀਵਨ ਪਾਣੀ ਹੈ, ਪਾਣੀ ਪਾ ਕੇ
ਕਹਿੰਦੇ ਵੇਸਟ ਵਾਟਰ ਵੀ ਤੁਸੀਂ ਇਹ 'ਚ ਪਾ ਦਿੰਦੇ ਹੋ ਤਾਂ ਕਿ ਪਾਣੀ ਕੀ ਕਰਦੇ ਹੋ?
ਹਾਂਜੀ, ਹਾਂਜੀ, ਹਾਂਜੀ। ਸਾਰਾ ਮਤਲਬ ਆਹ ਵਾਟਰ ਸਪਲਾਈ ਦਾ ਜਿੰਨਾ ਵੇਸਟ ਹੁੰਦਾ ਪਾਣੀ ਸਾਰਾ ਇੱਧਰ ਨੂੰ ਮੋੜ ਦਈਦਾ, ਸਾਰਾ ਚੱਲਦਾ ਰਹਿੰਦਾ ਜੀ।
ਮੇਰੇ ਕੋਲ ਸਵਾਲ ਮੁੱਕ ਗਏ ਤੁਹਾਡੇ ਵਾਸਤੇ। ਅੱਛਾ, ਤੇ ਚਲੋ ਕੁਝ ਹੋਰ ਗੱਲਾਂ ਕਰਾਂਗੇ। ਇੱਕ ਅਕਸਰ ਅਸੀਂ ਕਹਿੰਦੇ ਹਾਂ ਕਿ ਫਲਾਈਂਗ ਇਨਸੈਕਟ, ਜਿਹੜੀ ਕੀੜੇ ਵੀ ਕਈ ਵਾਰ ਇਹਨੂੰ ਪੈ ਜਾਂਦੇ ਨੇ ਦਰਖਤਾਂ ਨੂੰ, ਕਿਉਂਕਿ ਜਦੋਂ ਇੱਕ ਬੱਚਾ ਹੁੰਦਾ ਨਾ, ਇਹ ਕਹਿੰਦੇ ਬੱਚੇ ਨੂੰ ਜਿੱਦਾਂ ਛੋਟੇ ਹੁੰਦੇ ਵੈਕਸੀਨੇਸ਼ਨ ਦੀ ਲੋੜ ਹੁੰਦੀ ਹੈ, ਇੱਦਾਂ ਇਹ ਜਿਹੜੇ ਜੜੀ ਬੂਟੀਆਂ ਨੇ ਜਾਂ ਜਿਹੜੇ ਪੌਦੇ ਨੇ ਜਾਂ ਦਰਖਤ ਨੇ, ਇਹਨਾਂ ਨੂੰ ਛੋਟੇ ਹੁੰਦਿਆਂ ਵੀ ਲੋੜ ਪੈਂਦੀ।
ਆਪਣਾ ਕੰਮ ਆ ਕੁਦਰਤ ਨੂੰ ਸੰਭਾਲਣਾ। ਸਿਉਂਕ ਆਉਂਦੀ ਆ, ਚਿੜੀਆਂ ਆਉਂਦੀਆਂ, ਚਿੜੀਆਂ ਖਾਂਦੀਆਂ ਸਿਉਂਕ ਨੂੰ।
ਚਿੜੀਆਂ ਖਾਂਦੀਆਂ, ਚਿੜੀਆਂ ਗਾਂਹ ਉੱਡਦੀਆਂ, ਚਿੜੀਆਂ ਖਾ ਕੇ ਫਿਰ ਬਾਜ ਖਾਂਦਾ ਚਿੜੀਆਂ ਨੂੰ, ਗਾਂਹ ਦੀ ਗਾਂਹ ਇੱਦਾਂ ਸਰਕਲ ਚੱਲਦਾ ਹੀ ਰਹਿੰਦਾ। ਆਪਣਾ ਕੰਮ ਹੈ ਕੁਦਰਤ ਸਾਂਭਣਾ ਬਸ। ਅੱਛਾ। ਕੋਈ ਦਵਾਈ ਨਹੀਂ, ਕੋਈ ਸਿਉਂਕ ਨਹੀਂ, ਜਿੱਦਾਂ ਵੀ ਜਿਹੜਾ ਜੀਵ ਜੰਤੂ ਆਉਂਦਾ ਵਿੱਚ, ਜੋ ਜੀ ਆਵੇ ਸੋ ਰਾਜੀ ਜਾਵੇ।
ਪਰ ਇਹ ਫਲਦੇ ਫੁੱਲਦੇ ਪਏ ਆ।
ਵਧਦੇ ਫੁੱਲਦੇ ਪਏ, ਇਹਨਾਂ ਨੂੰ ਕੋਈ ਡਿਫੈਕਟ ਨਹੀਂ, ਕੋਈ ਫਰਕ ਨਹੀਂ ਹੈ।
ਕਿ ਇਹਨਾਂ ਤੋਂ ਕੋਈ ਸੋਰਸ ਆਫ ਇਨਕਮ ਵੀ ਹੋ ਸਕਦੀ ਹੈ?
ਸੋਰਸ ਇਨਕਮ ਦਾ ਕਦੀ ਸੋਚਿਆ ਨਹੀਂ ਜੀ। ਅੱਛਾ। ਉਹ ਜੀਵਨ ਜਿਹਾ ਚੱਲਣ ਡਿਆ, ਦਾਲ ਫੁਲਕਾ ਗੁਰੂ ਰਾਮਦਾਸ ਦੀ ਮਿਹਰ ਨਾਲ ਚੱਲੀ ਜਾਣ ਡਿਆ ਸਾਰਾ ਕੁਛ।
ਵਾਹ, ਕਿਆ ਬਾਤ ਹੈ ਜੀ। ਤਾਂ ਵੀਰ ਵੀ ਤੁਸੀਂ ਵੇਖ ਸਕਦੇ ਹੋ, ਸਾਰੇ ਵੀਰ ਇੱਥੇ ਖਲੋਤੇ ਨੇ। ਤਾਂ ਪਿੰਡ ਦੇ ਨੌਜਵਾਨ ਕਿਵੇਂ ਸਹਿਯੋਗ ਕਰਦੇ ਆ?
ਇਹ ਵੀਰ ਮੇਰਾ ਗੁਰਪ੍ਰੀਤ ਹੈ, ਇਹ ਤੇ ਮੇਰੇ ਨਾਲ ਹੀ ਰਹਿੰਦਾ, ਹੁਣ ਇਹਦਾ ਵੀ ਮੈਂ ਜ਼ਿਕਰ ਕੀਤਾ।
ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ?
ਵੀਰ ਜੀ, ਆਪਾਂ ਬਹੁਤ ਪਾਣੀ ਪਾਈਦਾ।
ਅੱਛਾ ਭਾਜੀ, ਇੱਕ ਛੋਟੀ ਜਿਹੀ ਗੱਲ ਕਰਨੀ ਸੀ ਤੁਹਾਡੇ ਨਾਲ ਅਸੀਂ। ਤਾਂ ਬਾਈ ਜੀ, ਕਿੱਦਾਂ ਇੱਕ ਨੌਜਵਾਨ ਹੋਣ ਦੇ ਨਾਤੇ ਅਕਸਰ ਅੱਜ ਕੱਲ੍ਹ ਇਹਨਾਂ ਚੀਜ਼ਾਂ ਵੱਲ ਪਿੰਡ ਦੇ ਨੌਜਵਾਨ ਤੇ ਘੱਟ ਹੀ ਧਿਆਨ ਦਿੰਦੇ, ਤੁਹਾਡੇ ਕਿਵੇਂ ਸਦਕਾ ਸ਼ੁਰੂ ਹੋਇਆ?
ਹੁਣ ਨਹੀਂ, ਹੁਣ ਧਿਆਨ ਦੇਣਾ ਚਾਹੀਦਾ, ਕਿਉਂਕਿ ਹੁਣ ਤੁਸੀਂ ਆਪੇ ਵੇਖ ਲਓ, ਦੁਬਈ ਦੇ ਜਿਹੜੀ ਡਿਗਰੀ ਆ ਕਿੰਨੀ ਆ ਘੱਟ ਗਈ, ਟੈਂਪਰੇਚਰ 31 ਤੱਕ ਚਲ ਗਿਆ ਨਾ। ਬੂਟੇ ਲਾ ਲਾ ਉਹਨਾਂ ਕਿੰਨਾ ਟੈਂਪਰੇਚਰ ਡਾਊਨ ਕਰ ਲਿਆ, ਆਪਾਂ ਨੂੰ ਵੀ ਚਾਹੀਦਾ। ਆਪਣੇ 45 ਡਿਗਰੀ ਟੈਂਪਰੇਚਰ ਹੋ ਗਿਆ ਹੈ।
ਤਾਂ ਬਈ ਕੀ ਸਮਝਦੇ ਹੋ ਕਿ ਵਾਤਾਵਰਨ ਪ੍ਰੇਮੀ ਜਿਹੜੇ ਨੇ, ਮੈਂ ਕਿਸੇ ਦਾ ਨਾਂ ਨਹੀਂ ਲਾਂਗਾ, ਕੀ ਸਮਝਦੇ ਹੋ ਕਮੈਂਟਾਂ ਤੱਕ ਨਹੀਂ ਸੀਮਤ ਰਹਿ ਜਾਂਦੇ?
ਵੀਰ ਜੀ, ਹੁਣ ਤੁਸੀਂ ਵੇਖਿਆ ਹੀ ਆ ਫੇਸਬੁੱਕ ਤੇ ਕਿੱਦਾਂ ਰੁੱਖ ਲੱਗਣ ਡੇ, ਫੇਸਬੁੱਕ ਤੇ ਲੱਗਣ ਡੇ ਇਕੱਲੇ।
ਹੈਂ?
ਫੇਸਬੁੱਕ ਤੇ ਹੀ ਰੁੱਖ ਲੱਗਣ ਡੇ, WhatsApp ਤੇ ਲੱਗਣ ਡੇ, ਸਟੇਟਸ ਪਾਤਾ, ਬਸ ਉਹ ਲਾ ਕੇ ਤੇ ਜਿੱਦਾਂ ਹੁਣ ਆਹ ਟਰਾਲੀਆਂ ਦੀਆਂ ਟਰਾਲੀਆਂ ਬੂਟੇ ਵੰਡੇ ਜਾਣੇ ਆ ਮੇਲਿਆਂ ਤੇ ਸਾਰਿਆਂ ਤੇ, ਪਰ ਉਹ ਵੰਡਣ ਤੱਕ ਹੀ ਸੀਮਤ ਰਹੇ ਨੇ। ਕਦੀ ਕਿਸੇ ਨੇ ਵੇਖਿਆ ਨਹੀਂ ਕਿਸੇ ਦੇ ਘਰ ਜਾ ਕੇ ਵੀ ਕਿਸੇ ਨੇ ਬੂਟਾ ਪਾਲ ਲਿਆ ਜਿਹੜਾ ਖੜਿਆ ਕਿ ਨਹੀਂ ਖੜਿਆ। ਮਤਲਬ ਵੰਡਣੇ ਬੂਟੇ ਇੱਕ ਅਲੱਗ ਗੱਲ ਆ, ਪਾਲਣਾ ਅਲੱਗ ਆ। ਜਿੱਦਾਂ ਆਪਾਂ ਉਹਨਾਂ ਨੂੰ ਪਾਲਦੇ, ਤੁਹਾਡਾ ਇਹਨਾਂ ਨਾਲ ਪਿਆਰ ਵੱਧ ਜਾਊਗਾ। ਤੁਹਾਨੂੰ ਆਪਣੇ ਧੀਆਂ ਪੁੱਤਾਂ ਨਾਲੋਂ ਵੱਧ ਲੱਗਣਗੇ। ਤੁਸੀਂ ਕਰਕੇ ਦੇਖੋ, ਮਤਲਬ ਇਹਨਾਂ ਦੀ ਖਿੱਚ ਜਿਹੜੀ ਨਾ ਤੁਹਾਨੂੰ ਆਟੋਮੈਟਿਕਲੀ ਲਿਆਊਗੀ ਵੀ ਮੇਰੇ ਕੋਲ ਆ। ਇਹੋ ਜਿਹਾ ਸਿਸਟਮ। ਹਾਂਜੀ।
ਪਰਿਵਾਰ ਘਰ ਵਾਲਾ ਵਧੀਆ ਹੈ? ਵਧੀਆ।
ਇਹ ਘਰ ਵਾਲਾ ਵੀ ਇੱਥੇ ਰਹਿੰਦਾ ਜੀ, ਮੈਂ ਤੁਹਾਨੂੰ ਐਵੇਂ ਕਹਾਂ, ਮੇਰਾ ਬੇਟਾ ਵਾ 12-13 ਸਾਲ ਦਾ, ਉਹ ਵੀ ਨਾਲ ਹੀ ਪਾਣੀ ਲਾਉਂਦਾ। ਮੈਂ ਤੁਹਾਨੂੰ ਉਹ ਪਿਕ ਵਿਖਾਊਂਗਾ ਸਾਰੀਆਂ। ਜੀ। ਬੇਟੀ ਆ ਮੇਰੀ 8 ਸਾਲ ਦੀ, ਉਹ ਵੀ ਨਾਲ ਹੀ ਰਹਿੰਦੀ। ਵਾਈਫ ਮੇਰੀ ਸਵੇਰੇ ਸਵੇਰੇ ਪਾਣੀ ਹੁਣੇ ਗਈ ਹੈ।
ਅੱਛਾ ਜੀ।
ਉਹ ਵੀ ਬੱਚਿਆਂ ਨੇ ਉੱਠਣਾ ਉੱਠਣਾ ਤੇ ਚਲੋ। ਹਾਂਜੀ, ਸਾਰਾ ਜੀਵਨ ਮਤਲਬ ਸਾਰਾ ਪਰਿਵਾਰ ਅਸੀਂ ਸਮਰਪਿਤ
ਅੱਛਾ, ਜਿਹੜੇ ਬੂਟੇ ਲਾਉਣ ਵਾਲੇ ਹੁੰਦੇ ਨਾ, ਮੈਂ ਕੁਛ ਉਹ ਦੱਸ ਰਿਹਾ ਕਿ ਉਹ ਨਾ ਬੜੇ ਲੌਜਿਕ ਦਿੰਦੇ, ਜਗ੍ਹਾ ਹੈ ਨਹੀਂ, ਲਾਈਏ ਕਿੱਥੇ, ਕੀ ਕਰੀਏ, ਕੀ ਨਾ, ਪਰ ਤੁਹਾਡੇ ਕੋਲ ਤੇ ਸਾਰੀ ਇਹ ਚੀਜ਼ਾਂ ਦਾ ਸੋਲੂਸ਼ਨ।
ਜਗ੍ਹਾ ਵੀ ਜੀ ਸਾਰਾ ਹੁੰਦਾ, ਉਹ ਲਫ਼ਜ਼ ਨਹੀਂ ਆ ਆਪਣੇ ਕਿ ਜਿਹਨੇ ਕਰਨਾ ਉਹਨੂੰ ਧਰਤੀ ਵੇਲ ਦੇ ਜਾਂਦੀ, ਸਾਰਾ ਕੁਝ ਦੇ ਜਾਂਦੀ। ਜੀ। ਉਹ ਤੇ ਆਪਣੇ ਕੋਲ ਜਗ੍ਹਾ ਵੀ ਹੈਗੀ, ਸਾਰਾ ਕੁਝ, ਸੜਕਾਂ ਤੇ ਕਿੰਨੀ ਜਗ੍ਹਾ ਹੈ।
ਅੱਛਾ, ਇੱਕ ਤਿਤਲੀ ਤੁਹਾਨੂੰ ਦਿਖਾਉਂਦੇ ਹਾਂ, ਤੁਸੀਂ ਦੇਖੋ ਕਿ ਤਿਤਲੀ ਕਿਵੇਂ ਜਿਹੜੀ ਆ, ਕੋਸ਼ਿਸ਼ ਕਰਾਂਗੇ ਕੈਮਰੇ 'ਚ ਕੈਦ ਕਰਨ ਦੀ। ਤਾਂ ਭਾਜੀ, ਇਹੋ ਜਿਹੇ ਨਜ਼ਾਰੇ ਤੇ ਕਿਤੇ ਨਜ਼ਰ ਨਹੀਂ ਆਉਂਦੇ ਹੋਣੇ।
ਵੀਰ ਜੀ, ਤੁਸੀਂ ਸਵੇਰੇ ਸਵੇਰੇ ਆਓਗੇ ਨਾ, ਤੁਹਾਨੂੰ ਅਸਲੀ ਜੰਨਤ ਇੱਥੇ ਦਿਖੂਗੀ। ਕਿ ਮੈਂ ਪੂਰੀ ਹੁਣ ਇੱਕ ਜਗ੍ਹਾ ਵਾ, ਪਤਾ ਨਹੀਂ ਕਿਹੜੀ ਜਗ੍ਹਾ, ਉਹ ਮੈਨੂੰ ਯਾਦ ਨਹੀਂ, ਉੱਥੇ ਲੋਕ ਪੈਸੇ ਦੇ ਕੇ ਆਕਸੀਜਨ ਲੈਣ ਜਾਂਦੇ ਆ ਬੂਟਿਆਂ ਦੇ ਵਿੱਚ।
ਤਾਂ ਬਈ ਕਾਫਲਾ ਚੱਲਦਾ ਰਹੇਗਾ?
ਇਹ ਚੱਲਦਾ ਰਹੇ, ਜਿੰਨਾ ਚਿਰ ਜੀਵਨ ਰਹੇਗਾ ਚੱਲਦਾ ਹੀ ਰਹਿਣਾ ਜੀ।
ਚੱਲਦਾ ਰਹੇਗਾ।
ਹਾਂਜੀ। ਆਹ ਹੁਣ ਵੀ ਸਾਡਾ ਟੀਚਾ ਹੈ ਕਿ ਮਤਲਬ 9000 ਹੋ ਗਿਆ ਤੇ 15,000 ਦੇ ਕਰੀਬ ਐਰਕੀ ਟੱਪਾਂਗੇ ਆਪਾਂ।
ਟੱਪਾਂਗੇ।
ਹਾਂਜੀ, 15,000 ਦੇ ਕਰੀਬ ਸੀਜ਼ਨ ਦੇ ਵਿੱਚ, ਆਏ ਸੀਜ਼ਨ 'ਚ 2-3 ਹਜ਼ਾਰ ਲਾ ਜਾਈਦਾ।
ਸ਼ੁਕਰੀਆ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਭਾਜੀ।
Thank you ਵੀਰ ਜੀ, thank
ਤੁਹਾਡੇ ਵਕਨ ਦੇ, ਇਹਨਾਂ ਵਕਨ ਦੇ ਲੋਕ ਹੋਰ ਹੋਣੇ ਚਾਹੀਦੇ ਨੇ। ਇਹਨਾਂ ਵਕਨ ਦੇ ਲੋਕ ਇਸ ਕਰਕੇ ਹੋਰ ਹੋਣੇ ਚਾਹੀਦੇ ਨੇ ਕਿ ਜਿਹੜੇ ਨੌਜਵਾਨ ਕੋਈ ਬਹਾਨਾ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਮਦਦ ਨਹੀਂ, ਕੁਛ ਨਹੀਂ, ਪਰ ਮਨ ਦੇ ਵਿੱਚ ਇੱਕੋ ਜਜ਼ਬਾ ਸੀ ਕਿ ਪੰਜਾਬ ਹਰਿਆ ਭਰਿਆ ਕਰਨਾ ਹੈ, ਪੰਜਾਬ ਨੂੰ ਸੁੰਦਰ ਪੰਜਾਬ ਬਣਾਉਣਾ ਹੈ। ਔਰ ਉਸ ਦੀ ਸ਼ੁਰੂਆਤ ਕਿਤੇ ਕੋਈ ਸੜਕਾਂ ਤੇ ਜਾ ਕੇ ਨਹੀਂ ਕੀਤੀ, ਆਪਣੇ ਪਿੰਡ ਤੋਂ ਕੀਤੀ। ਪੰਚਾਇਤੀ ਜ਼ਮੀਨ ਸੀ, ਉਸ ਪੰਚਾਇਤੀ ਜ਼ਮੀਨ ਦੇ ਵਿੱਚ ਇੱਕ ਜੰਗਲ ਤਿਆਰ ਕੀਤਾ। ਉਸ ਤੋਂ ਬਾਅਦ ਪਿੰਡ ਦਾ ਜਿਹੜਾ ਸਟੇਡੀਅਮ ਹੁੰਦਾ ਹੈ, ਪਿੰਡ ਦੀ ਜਿਹੜੀ ਫਿਰਨੀ ਹੁੰਦੀ ਹੈ, ਜਿਹੜੇ ਪਏ ਹੁੰਦੇ ਨੇ, ਉਹਨਾਂ ਦੇ ਲਾਗੇ ਛਾਗੇ ਬੂਟੇ ਲਾਏ। ਵੱਡੇ ਵੱਡੇ ਦਰਖਤ ਬਣ ਚੁੱਕੇ ਨੇ, ਕਈ ਛੋਟੇ ਛੋਟੇ ਜੰਗਲ ਬਣ ਚੁੱਕੇ ਨੇ। ਤਾਂ ਨੌਜਵਾਨ ਨੇ 9000 ਬੂਟੇ ਇਕੱਲੇ ਆਪਣੇ ਪਿੰਡ ਦੇ ਵਿੱਚ ਹੀ ਲਾਏ ਆ ਔਰ ਉਹਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ 'ਚ ਹੋਰ ਕੰਮ ਕਰੂਗਾ। ਪਰ ਸੁਨੇਹਾ ਉਹਨਾਂ ਲੋਕਾਂ ਨੂੰ ਵੀ ਹੈ ਜਿਹੜੇ ਕਿ ਵਾਤਾਵਰਨ ਬਚਾਉਣ ਦੀ ਗੱਲਾਂ ਤੇ ਬਹੁਤ ਕਰਦੇ ਨੇ। ਹਰ ਕਿਸੇ ਕੋਲ ਪੁੱਛੋ, ਠੀਕ ਹੈ, ਵਾਤਾਵਰਨ ਬਚਣਾ ਚਾਹੀਦਾ ਹੈ, ਲੇਕਿਨ ਕਟਾਈ ਜਿਸ ਪੱਧਰ ਤੇ ਹੋ ਰਹੀ ਹੈ, ਉਸ ਪੱਧਰ ਤੇ ਲਵਾਈ ਨਹੀਂ ਹੋ ਰਹੀ। ਜ਼ਰੂਰਤ ਹੈ ਕਿ ਗੁਰਦੇਵ ਸਿੰਘ ਵਕਨ ਦੇ ਨੌਜਵਾਨਾਂ ਦੀ ਸੋਚ ਨੂੰ ਲੈ ਕੇ ਹਰ ਪਿੰਡ ਦੇ ਵਿੱਚ ਅਗਰ ਇਹ ਉਪਰਾਲਾ ਹੋ ਜਾਵੇ ਤਾਂ ਵਾਕਈ ਪੰਜਾਬ ਦੇ ਵਿੱਚ ਜਿਹੜਾ ਟੈਂਪਰੇਚਰ ਅੱਜ 45-45 ਡਿਗਰੀ ਤੱਕ ਪਹੁੰਚ ਚੁੱਕਾ ਹੈ, ਉਹ ਨੌਬਤ ਨਹੀਂ ਆਏਗੀ। ਧਰਤੀ ਦਾ ਟੈਂਪਰੇਚਰ ਸ਼ਾਂਤ ਹੋਊਗਾ ਔਰ ਲੋਕ ਆਪਣੀ ਜ਼ਿੰਦਗੀ ਜੀ ਸਕਣਗੇ। ਜਿੱਦਾਂ ਬਾਈ ਨੇ ਦੱਸਿਆ ਕਿ ਉਸ ਨੂੰ ਇੱਕ ਤਕਲੀਫ ਹੋ ਗਈ ਸੀ ਔਰ ਜਦੋਂ ਇਹਨਾਂ ਬੂਟਿਆਂ 'ਚ ਰਿਹਾ ਤੇ ਉਸ ਦੀ ਤਕਲੀਫ ਵੀ ਠੀਕ ਹੋ ਗਈ। ਤਾਂ ਇੱਕ ਚੰਗੀ ਸੋਚ ਹੈ। ਉਮੀਦ ਕਰਦੇ ਹਾਂ ਕਿ ਹੋਰ ਵੀ ਨੌਜਵਾਨ ਇਸ ਤਰ੍ਹਾਂ ਦੇ ਉਪਰਾਲੇ ਕਰਨ, ਪਿੰਡ ਦੇ ਵਿੱਚ ਹੀ ਉਪਰਾਲੇ ਕਰਨ, ਜਿਹਦੇ ਨਾਲ ਕਿ ਇੱਕ ਚੰਗੇ ਪਿੰਡ ਔਰ ਇੱਕ ਚੰਗੇ ਸਮਾਜ ਦੀ ਰਚਨਾ ਕੀਤੀ ਜਾ ਸਕੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, amritsar।